ਸਤਿ ਸ੍ਰੀ ਅਕਾਲ ਜੀ। ਆਓ ਜੀ, ਅੱਜ ਆਪਾਂ ਬਣਾਉਂਦੇ ਹਾਂ ਮਿਕਸ ਸਬਜ਼ੀਆਂ ਦਾ ਅਚਾਰ। ਆਪਾਂ ਲਿਆ ਇੱਕ ਬੰਦ ਗੋਭੀ ਦਾ ਫੁੱਲ, ਤਿੰਨ ਚਾਰ ਤਿੰਨ ਗਾਜਰਾਂ ਲੈ ਲਈਆਂ, ਇੱਕ ਲੈ ਲਈ ਮੂਲੀ, ਇੱਕ ਕੌਲੀ ਆਪਾਂ ਲੈ ਲਈ ਲਸਣ ਦੀ ਅਤੇ ਇੰਚ ਡੇਢ ਇੰਚ ਦਾ ਅਦਰਕ ਦਾ ਟੁਕੜਾ। ਇਹ ਤੁਹਾਡੀ ਮਰਜ਼ੀ ਜਿੰਨਾ ਕੁ ਤੁਸੀਂ ਪਾਉਣਾ ਚਾਹੁੰਦੇ ਹੋ ਉਨਾ। ਅਤੇ ਲਾਲ ਮਿਰਚਾਂ, ਹਰੀਆਂ ਮਿਰਚਾਂ, ਇਹਨਾਂ ਨੂੰ ਸਾਰਿਆਂ ਨੂੰ ਆਪਾਂ ਵਿਚਾਲਿਓਂ ਐਂ ਕੱਟ ਲੈਣਾ ਗਾ, ਫਾੜੀਆਂ ਚਾਰ ਚਾਰ ਪੰਜ ਪੰਜ ਪੀਸ ਕਰ ਲੈਣੇ ਨੇ। ਇਸ ਬਾਕੀ ਤੁਹਾਡੀ ਆਪਦੀ ਮਰਜ਼ੀ ਆ ਵੀ ਤੁਸੀਂ ਕਿਹੋ ਜਿਹਾ ਖਾਣਾ ਚਾਹੁੰਦੇ ਹੋ। ਅਤੇ ਮਿਰਚਾਂ ਨੂੰ ਵਿਚਾਲਿਓਂ ਕੱਟ ਲਿਓ ਅਤੇ ਕੱਟ ਕੇ ਇਹਨਾਂ ਨੂੰ ਸਾਰਿਆਂ ਨੂੰ ਆਪਾਂ ਮਿਰਚਾਂ, ਆਦਾ ਅਤੇ ਲਸਣ, ਇਹਨਾਂ ਨੂੰ ਤਾਂ ਨਹੀਂ ਧੁੱਪ ਲਵਾਉਣੀ ਆਪਾਂ, ਇਹ ਤਾਂ ਅੰਦਰ ਰੱਖ ਲਿਓ। ਅਤੇ ਜਿਹੜੀ ਆਪਣੀ ਗੋਭੀ, ਗਾਜਰਾਂ, ਅਤੇ ਤੁਸੀਂ ਇਹ 'ਚ ਸਲਗਮ ਵੀ ਪਾ ਸਕਦੇ ਹੋ ਜੇ ਤੁਹਾਡੇ ਕੋਲ ਸਲਗਮ ਹੈਗੇ। ਗਾਜਰਾਂ, ਮੂਲੀ, ਇਹਨਾਂ ਨੂੰ ਆਪਾਂ ਦੋ ਦਿਨ ਦੀ ਧੁੱਪ ਲਵਾ ਲੈਣੀ, ਧੁੱਪੇ ਪਾ ਦੇਣਾ। ਪਹਿਲਾਂ ਇਹਨਾਂ ਨੂੰ ਧੋ ਲਿਓ ਗਰਮ ਪਾਣੀ ਨਾਲ, ਧੋ ਕੇ ਫਿਰ ਧੁੱਪੇ ਪਾ ਦਿਓ। ਉਸ ਤੋਂ ਬਾਅਦ ਆਪਾਂ ਲਿਆ ਮਸਾਲਾ। ਮਸਾਲੇ ਸਭ ਤੋਂ ਪਹਿਲਾਂ ਆਪਾਂ ਦੋ ਚਮਚੇ ਪਾਏ ਧਨੀਏ ਦੇ ਆਪਣੇ ਭਾਂਡੇ 'ਚ। ਇਹਨਾਂ ਦਾ ਆਪਾਂ ਸਲਾਬਾ ਜਿਹਾ ਹੋਏ ਹੁੰਦੇ ਨੇ ਨਾ, ਸਲਾਪਣਾ ਜਿਹਾ ਕੱਢਣਾ। ਅਤੇ ਦੋ ਹੀ ਚਮਚੇ ਆਪਾਂ ਪਾ ਦੇਣੇ ਨੇ ਲਾਲ ਰਾਈ ਦੇ। ਇਹ ਜ਼ਰੂਰ ਪਾਇਓ ਰਾਈ, ਇਹਦੇ ਨਾਲ ਟੇਸਟ ਵੀ ਵਧੀਆ ਆਉਂਦਾ ਅਤੇ ਹਾਜ਼ਮ ਵੀ, ਅਚਾਰ ਆਪਣੀ ਰੋਟੀ ਪਾਣੀ ਖਾਧਾ ਬਹੁਤ ਵਧੀਆ ਹੁੰਦਾ। ਅਤੇ ਦੋ ਚਮਚੇ ਆਪਾਂ ਸਭ ਧਨੀਆ ਪਾਇਆ, ਦੋ ਚਮਚੇ ਆਪਾਂ ਰਾਈ ਪਾਈ। ਅਤੇ ਆਪਾਂ ਇਹਨੂੰ ਸਿਮ ਜਿਹੇ ਗੈਸ 'ਤੇ ਰੱਖਣਾ, ਜ਼ਿਆਦਾ ਤੇਜ਼ 'ਤੇ ਨਾ ਰੱਖਿਓ। ਅਤੇ ਜ਼ਿਆਦਾ ਤੇਜ਼ 'ਤੇ ਹੋਊ ਤਾਂ ਫਿਰ ਇਹ ਸੜ ਜੂਗਾ, ਜੇ ਸਿਮ 'ਤੇ ਹੋਊ ਫਿਰ ਚੰਗੀ ਤਰ੍ਹਾਂ ਇਹਦਾ ਸਾਰਾ ਸਲਾਪਾਪਣ ਜਿਹਾ ਨਿਕਲ ਜੂ। ਅਤੇ ਦੋ ਚਮਚੇ ਆਪਾਂ ਪਾਇਆ ਇਹਦੇ 'ਚ ਸੌਂਫ ਦੇ। ਜਿਹੜਾ ਵੀ ਕੋਈ ਚਮਚਾ ਤੁਸੀਂ ਪਾ ਰਹੇ ਹੋ ਉਹ ਇੱਕੋ ਜਿਹਾ ਹੀ ਪਾ ਲਿਓ। ਅਤੇ ਦੋ ਹੀ ਚਮਚੇ ਆਪਾਂ ਜੀਰੇ ਦੇ ਪਾ ਲਏ। ਅਤੇ ਜੇ ਹੁਣ ਆਪਣੇ ਮਸਾਲਿਆਂ 'ਚੋਂ ਉਹ ਨਿਕਲਿਆ ਤਾਂ ਥੋੜ੍ਹਾ ਅੱਧਾ ਕੁ ਚਮਚਾ ਆਪਾਂ ਪਾਉਣਾ ਇਹਦੇ 'ਚ ਜਮੈਣ ਦਾ, ਜਮੈਣ ਘੱਟ ਰੱਖਿਓ ਜਿਵੇਂ ਥੋੜ੍ਹੀ ਜਿਹੀ। ਅਤੇ ਦੋ ਹੀ ਚਮਚੇ ਆਪਾਂ ਪਾ ਲਏ ਕਲੌਂਜੀ ਦੇ। ਇਹਨਾਂ ਨੂੰ ਸਾਰਿਆਂ ਨੂੰ ਆਪਾਂ ਮੱਧਮ ਜਿਹੇ ਸੇਕ 'ਤੇ ਜਾਣੀ ਮਿੰਟ ਕੁ ਭੁੰਨ ਲੈਣਾ, ਮੀਡੀਅਮ ਜਿਹੇ ਹੀਟ 'ਤੇ, ਜ਼ਿਆਦਾ ਤੇਜ਼ 'ਤੇ ਨਾ ਭੁੰਨਿਓ। ਜੇ ਆਪਾਂ ਜ਼ਿਆਦਾ ਤੇਜ਼ 'ਤੇ ਭੁੰਨੇ ਤਾਂ ਇਹਨਾਂ ਨੇ ਮੱਚ ਜਾਣਾ। ਆਪਾਂ ਮਚਾਉਣੇ ਨਹੀਂ ਹੈਗੇ ਇਹ, ਇਹਨਾਂ ਦਾ ਸਲਾਬ ਖਤਮ ਕਰਨੀ ਆ। ਚੰਗੀ ਤਰ੍ਹਾਂ ਹਿਲਾ ਕੇ ਇਹਨੂੰ ਆਪਦੇ ਨੂੰ ਭੁੰਨ ਕੇ ਠੰਡਾ ਕਰ ਲਿਓ ਅਤੇ ਮਿੰਟ ਹੱਦ। ਉਸ ਤੋਂ ਬਾਅਦ ਮਿਕਸੀ ਦੇ ਜੱਗ 'ਚ ਪਾਇਓ, ਗ੍ਰਾਈਂਡ ਕਰ ਲਿਓ। ਇਹ ਵੀ ਦਰਦਰਾ ਜਿਹਾ ਰੱਖਣਾ ਆਪਾਂ, ਬਾਹਲਾ ਬਰੀਕ ਨਹੀਂ ਕਰਨਾ, ਬਰੀਕ ਨਹੀਂ ਵਧੀਆ ਲੱਗਦਾ ਹੈਗਾ, ਦਰਦਰਾ ਜਿਹਾ ਠੀਕ ਰਹਿੰਦਾ। ਆਹ ਲਓ ਜੀ, ਆਪਾਂ ਇਹਨੂੰ ਦਰਦਰਾ ਜਿਹਾ ਪੀਸ ਲਿਆ। ਅਤੇ ਇਸ ਤੋਂ ਬਾਅਦ ਆਪਾਂ ਰਮਾਂਗੇ ਕੜਾਹੀ। ਕੜਾਹੀ 'ਚ ਤੁਸੀਂ ਦੋ ਕੜਛੀਆਂ ਸਰ੍ਹੋਂ ਦਾ ਤੇਲ ਪਾ ਲਿਓ।
ਦੋ ਕੜਛੀਆਂ ਆਹ ਧਰੀ ਆਪਾਂ ਲੋੜਾ ਧਰਦੇ ਹਾਂ, ਦੇਖਿਓ ਤੁਸੀਂ, ਦੋ ਕੜਛੀਆਂ ਢਾਈ, ਬਾਕੀ ਤੁਹਾਡੇ ਅਚਾਰ ਦੇ ਹਿਸਾਬ ਨਾਲ ਆ ਵੀ ਤੁਸੀਂ ਕਿੰਨਾ ਕੁ ਬਣਾਉਣਾ ਚਾਹੁੰਦੇ ਹੋ। ਪਰ ਆਪਣਾ ਇਹ ਸਾਲ ਸਾਲ ਭਰ ਚੱਲ ਜੂ, ਖਰਾਬ ਨਹੀਂ ਹੁੰਦਾ, ਉੱਲੀ ਨਹੀਂ ਲੱਗਦੀ ਇਹਨੂੰ ਅਚਾਰ ਨੂੰ। ਅਤੇ ਜੇ ਤੁਹਾਨੂੰ ਲੱਗਦਾ ਘੱਟ ਪਹਿਲਾਂ ਬਣਾ ਕੇ ਦੇਖਣਾ, ਘੱਟ ਬਣਾ ਕੇ ਦੇਖ ਲਿਓ, ਅਤੇ ਨਹੀਂ ਮੈਂ ਤਾਂ ਖੁੱਲ੍ਹਾ ਬਣਾ ਲੈਂਦੀ ਹਾਂ। ਮੇਰੇ ਤਾਂ ਪਰ ਵਾਲਾ ਵੀ ਉਹੋ ਜਿਹਾ ਹੀ ਪਿਆ ਜਿਹੜਾ ਪਰ ਬਣਾਇਆ ਸੀ। ਆਹ ਦੋ ਚ ਕੜਛੀਆਂ ਆਪਾਂ ਪਾ ਲਈਆਂ ਤੇਲ ਦੀਆਂ। ਇਹਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਹਾਂ ਪਹਿਲਾਂ, ਕਿਉਂ ਸਰ੍ਹੋਂ ਦਾ ਤੇਲ ਆ, ਧੂੰਆਂ ਆਉਣ ਤੱਕ ਇਹਨੂੰ ਗਰਮ ਕਰ ਲਵੇ, ਕੱਚਾ ਨਾ ਰਹਿਣ ਦੇਵੇ। ਅਤੇ ਉਸ ਤੋਂ ਬਾਅਦ ਆਪਾਂ ਇਹ 'ਚ ਪਾਇਆ ਜੀਰਾ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਜੀਰਾ ਸਾਬਤ, ਵਧੀਆ ਲੱਗਦਾ ਹੈਗਾ ਜਦੋਂ ਆਪਣਾ ਤੇਲ ਐਨ ਚੰਗੀ ਤਰ੍ਹਾਂ ਗਰਮ ਹੋ ਗਿਆ। ਅਤੇ ਆਹ ਲਓ, ਆਪਾਂ ਹੁਣ ਦੇਖੋ ਤੁਸੀਂ, ਤੇਲ ਆਪਣਾ ਧੂੰਆਂ ਛੱਡਣ ਲੱਗ ਗਿਆ। ਹੁਣ ਆਪਾਂ ਇਹਦੇ 'ਚ ਪਾਉਂਦੇ ਹਾਂ ਜੀਰਾ, ਚਮਚਾ ਡੇਢ ਚਮਚਾ, ਜਿੰਨਾ ਵੀ ਤੁਹਾਡਾ ਦਿਲ ਕਰਦਾ ਤੁਸੀਂ ਉਨਾ ਪਾ ਸਕਦੇ ਹੋ। ਜਦੋਂ ਆਪਣਾ ਜੀਰਾ ਤੜਕ ਗਿਆ, ਨਾਲ ਹੀ ਪਾ ਦਿਓ ਇਹਦੇ ਵਿੱਚ ਲਸਣ। ਹਲਕਾ ਜਿਹਾ ਲਸਣ ਭੁੰਨ ਲਿਓ ਮਾੜਾ ਜਿਹਾ, ਵੀ ਕੱਚਾਪਨ ਦੂਰ ਹੋ ਜਾਵੇ, ਕਿਉਂਕਿ ਅਚਾਰ ਆਪਾਂ ਹੁਣੀ ਖਾਣਾ ਸਟਾਰਟ ਕਰ ਦੇਣਾ ਜਦੀ ਬਣਾਉਣ ਸਾਰ ਝਟਪਟ। ਪਰੌਂਠਿਆਂ ਨਾਲ ਬਹੁਤ tasty ਲੱਗਦਾ। ਦੋ ਦੀ ਥਾਵੇਂ ਤੁਸੀਂ ਚਾਰ ਰੋਟੀਆਂ ਖਾਵੋਗੇ ਜੇ ਅਚਾਰ ਘਰੇ ਬਣਾ ਲਿਆ। ਕੋਈ ਮੂੰਗੀ ਮੁੱਠਾਂ ਦੀ ਦਾਲ ਦਾਲ ਆ, ਸਬਜ਼ੀ ਆ, ਕੁਛ ਹਰੇਕ ਚੀਜ਼ ਨਾਲ ਬੜਾ ਹੀ ਸਵਾਦ ਲੱਗਦਾ। ਮੇਰੇ ਤਰੀਕੇ ਨਾਲ ਬਣਾ ਕੇ ਖਾ ਕੇ ਦੇਖਿਓ, ਤੁਸੀਂ ਦੋ ਦੀ ਜਗ੍ਹਾ ਚਾਰ ਰੋਟੀਆਂ ਖਾਣੀਆਂ ਸਟਾਰਟ ਕਰ ਦੋਗੇ, ਇੰਨਾ ਸਵਾਦ ਅਚਾਰ ਬਣਨਾ ਇਹ। ਅਤੇ ਹਲਕਾ ਜਿਹਾ ਆਪਣਾ ਜਦੋਂ ਇਹ ਬਰਾਊਨ ਜਿਹਾ ਆਪਾਂ ਨੂੰ ਲੱਗਿਆ ਵੀ ਹੋ ਗਿਆ ਅਲੱਗ ਗੁਲਾਬੀ ਜਿਹਾ, ਆਪਣਾ ਲਸਣ ਮਾੜਾ ਜਿਹਾ ਹੀ ਕਰਨਾ, ਜ਼ਿਆਦਾ ਨਹੀਂ ਵੀ ਬਹੁਤ ਸਬਜ਼ੀ ਵਾਂਗੂ ਨਹੀਂ ਭੁੰਨਣਾ, ਬਸ ਮਾੜਾ ਜਿਹਾ ਵੀ ਕੱਚਾਪਣ ਨਾ ਰਹੇ, ਜੇ ਆਪਾਂ ਖਾਈਏ ਕੱਚਾ ਨਾ ਲੱਗੇ ਆਪਾਂ ਨੂੰ। ਜਦੀ ਆਪਾਂ ਪਾਤਾ ਆਦਾ, ਹਰੀਆਂ ਮਿਰਚਾਂ ਅਤੇ ਲਾਲ ਮਿਰਚਾਂ ਜਿਹੜੀਆਂ ਆਪਾਂ ਵਿਚਾਲਿਓਂ ਕੱਟੀਆਂ ਸੀਗੀਆਂ। ਇਹ ਵੀ ਤੁਹਾਡੀ ਆਪਦੀ ਮਰਜ਼ੀ ਆ ਵੀ ਤੁਸੀਂ ਹੋਰ ਵੱਧ ਵੀ ਪਾ ਸਕਦੇ ਹੋ, ਘੱਟ ਵੀ ਪਾ ਸਕਦੇ ਹੋ। ਅਤੇ ਉਸ ਤੋਂ ਬਾਅਦ ਜਿਹੜੇ ਆਪਾਂ ਦੋ ਦਿਨ ਧੁੱਪ ਲਵਾ ਕੇ ਰੱਖੇ ਸੀਗੇ ਆਪਣੇ ਗੋਭੀ, ਗਾਜਰ, ਸਲਗਮ ਅਤੇ ਮੂਲੀ, ਆਪਾਂ ਉਹ ਲੈ ਲੈਣੀ ਆ। ਇਹਨਾਂ ਨੂੰ ਵੀ ਆਪਾਂ ਇਹਦੇ ਵਿੱਚ ਪਾ ਕੇ ਭੁੰਨ ਲੈਣਾ ਪਹਿਲਾਂ, ਭੁੰਨ ਕੇ ਫਿਰ ਉਹ ਕਰਾਂਗੇ ਆਪਾਂ। ਵੈਸੇ ਤਾਂ ਭੁੱਜ ਹੀ ਜਾਣਾ ਇਹ, ਇਹਨੂੰ ਉਹ ਤਾਂ ਰਹਿੰਦਾ ਨਹੀਂ ਹੈਗਾ ਵੀ ਇਹ ਕੱਚਾ ਰਹਿ ਜੂਗਾ, ਕਿਉਂ ਆਪਾਂ ਕਿਹੜਾ ਇਹ 'ਚ ਪਾਣੀ ਪਾਉਣਾ ਗਾ। ਅਤੇ ਇਹਨਾਂ ਦਾ ਸਬਜ਼ੀਆਂ ਦਾ ਵੀ ਪਾਣੀ ਆਪਾਂ ਪਹਿਲਾਂ ਸੁਕਾ ਤਾ। ਇਹ ਜਿਹੜਾ ਆਪਾਂ ਜਦੀ ਕੱਟ ਕੇ ਤਾਜ਼ਾ ਪਾ ਲੈਂਦੇ ਹਾਂ, ਸਵਾਦ ਤਾਂ ਉਹ ਵੀ ਬਹੁਤ ਬਣਦਾ ਅਚਾਰ, ਪਰ ਉਹਨੂੰ ਉੱਲੀ ਲੱਗ ਜਾਂਦੀ ਆ। ਇਹਨੂੰ ਉੱਲੀ ਨਹੀਂ ਲੱਗਣੀ ਆਪਣੇ ਨੂੰ। ਆਪਾਂ ਇਹਦਾ ਪਾਣੀ ਮੋੜਤਾ ਨਾ, ਇਹ ਚਾਹੇ ਇੱਕ ਸਾਲ ਭਰ ਤੁਸੀਂ ਰੱਖ ਲਿਓ, ਇੱਕ ਸਾਲ ਤੁਹਾਡਾ ਅਚਾਰ ਇਹੋ ਜਿਹਾ ਹੀ ਪਿਆ ਰਹਿਣਾ। ਜਿਵੇਂ ਮੈਂ ਪਾਉਣੀ ਆ ਇੱਕਣੀ ਪਾਇਓ, ਇੱਕ ਸਾਲ ਤੁਸੀਂ ਜਿਵੇਂ ਮਰਜ਼ੀ ਖਾਇਓ, ਜਿਵੇਂ ਤੁਹਾਡਾ ਅਚਾਰ ਖਰਾਬ ਨਹੀਂ ਹੁੰਦਾ ਪੂਰਾ ਵੀ। ਇਹ 'ਚ ਤੁਸੀਂ ਜਿੱਥੇ ਆਪਾਂ ਜੀਰਾ ਪਾਇਆ ਸੀ, ਨਾਲ ਹਿੰਗ ਵੀ ਪਾ ਸਕਦੇ ਹੋ, ਜੇ ਤੁਹਾਨੂੰ ਪਸੰਦ ਆ ਤਾਂ ਤੁਸੀਂ ਚਮਚਾ ਸਾਰਾ ਹਿੰਗ ਦਾ ਵੀ ਪਾ ਸਕਦੇ ਹੋ। ਮੈਂ ਪਾਉਣਾ ਭੁੱਲ ਹੀ ਗਈ, ਅੱਗੇ ਮੈਂ ਪਾ ਵੀ ਦਿੰਦੀ ਹੁੰਦੀ ਹਾਂ, ਅੱਜ ਮੇਰੇ ਯਾਦ ਨਹੀਂ ਰਿਹਾ ਹੈਗਾ। ਉਹਦਾ ਆਪਦਾ ਫਲੇਵਰ ਆ ਜਾਂਦਾ ਹਿੰਗ ਦਾ, ਊਂ ਵੀ ਹਿੰਗ ਉੱਲੀ ਲੱਗਣ ਤੋਂ ਵੀ ਹਟਾਉਂਦੀ ਆ।
ਪਾ ਲੈਣੀ ਚਾਹੀਦੀ ਹੈ ਚਮਚਾ ਕੁ ਹਿੰਗ। ਆਹ ਆਪਾਂ ਪਾ ਲਈ ਦੇਗੀ ਮਿਰਚ, ਥੋੜ੍ਹਾ ਇੱਕ ਚਟਪਟਾ ਜਿਹਾ ਵਧੀਆ ਲੱਗੂਗਾ ਨਾ। ਦੋ ਚਮਚਿਆਂ ਦੇ ਕਰੀਬ ਆਪਾਂ ਪਾ ਲੈਣੀ ਆ ਦੇਗੀ ਮਿਰਚ। ਦੋ ਇਹ ਤੁਸੀਂ ਜਿੰਨੀ ਖਾਂਦੇ ਹੋ ਉਸ ਹਿਸਾਬ ਨਾਲ ਹੀ ਪਾ ਸਕਦੇ ਹੋ, ਘੱਟ ਖਾਂਦੇ ਹੋ ਘੱਟ ਪਾ ਲਿਓ, ਵੱਧ ਖਾਂਦੇ ਹੋ ਵੱਧ ਪਾ ਲਿਓ। ਅਤੇ ਇਹਦੇ ਹਿਸਾਬ ਨਾਲ ਕੜਛੀ ਸਾਰਾ ਆਪਾਂ ਪਾ ਲਿਆ ਨੂਣ ਆਪਣੇ ਅਚਾਰ ਦੇ ਹਿਸਾਬ ਨਾਲ। ਜਿਸ ਜਿਸ ਹਿਸਾਬ ਨਾਲ ਤੁਹਾਡਾ ਅਚਾਰ ਐਵੇਂ ਅਚਾਰ ਘੱਟ ਹੋਵੇ, ਮੈਂ ਕਹਾਂ ਵੀ ਕੜਛੀ ਨੂਣ ਦੀ ਪਾ ਲਿਓ ਤਾਂ ਜ਼ਿਆਦਾ ਹੋ ਜੂ, ਇਸ ਲਈ ਤੁਸੀਂ ਆਪ ਦੇਖ ਕੇ ਪਾ ਲਿਓ। ਜਿੰਨਾ ਕੁ ਅਚਾਰ ਆ ਉਸ ਹਿਸਾਬ ਨਾਲ ਆਪਦਾ ਨੂਣ ਮਿਰਚ ਬੈਲੈਂਸ ਕਰ ਲਿਓ। ਅਤੇ ਮੈਨੂੰ ਮਿਰਚ ਘੱਟ ਲੱਗੀ, ਇਸ ਕਰਕੇ ਆਪਾਂ ਮਿਰਚ ਦਾ ਚਮਚਾ ਡੇਢ ਚਮਚਾ ਹੋਰ ਪਾ ਤਾ ਜਿੰਨੀ ਮਿਰਚ ਸੀਗੀ, ਵੀ ਥੋੜ੍ਹਾ ਜਿਹਾ ਕਰਾਰਾ ਜਿਹਾ ਸਵਾਦ ਲੱਗਦਾ, ਕਿਉਂ ਗਾਜਰਾਂ ਵੀ ਮਿੱਠੀਆਂ ਹੁੰਦੀਆਂ ਨੇ, ਮੂਲੀ ਵੀ, ਸਲਗਮ ਵੀ, ਅਤੇ ਫਿਰ ਮਿੱਠਾ ਮਿੱਠਾ ਤਾਂ ਸਵਾਦ ਨਹੀਂ ਲੱਗਣਾ, ਇਸ ਲਈ ਚਟਪਟਾ ਤਾਂ ਜ਼ਰੂਰ ਚਾਹੀਦਾ। ਉਹ ਭੁੰਨ ਕੇ ਨਾਲ ਹੀ ਆਪਾਂ ਫਿਰ ਆਪਣੇ ਸੁਕਾਏ ਹੋਏ ਇਹ ਗਾਜਰ ਗੋਭੀ ਸਾਰਾ ਕੁਛ ਇਹ ਪਾ ਦੇਣਾ। ਹੁਣ ਆਪਾਂ ਇਹਨਾਂ ਨੂੰ ਭੁੰਨੀ ਜਾਣਾ ਘੱਟੋ ਘੱਟ ਚਾਰ ਪੰਜ ਮਿੰਟ, ਚੰਗੀ ਤਰ੍ਹਾਂ ਹਿਲਾ ਹਿਲਾ ਕੇ ਐਨ ਚੰਗੀ ਤਰ੍ਹਾਂ ਤੁਸੀਂ ਭੁੰਨ ਲਿਓ। ਲੱਗ ਜਾਂਦੇ ਨੇ ਪੰਜ ਕੁ ਮਿੰਟ, ਜਿੰਨਾ ਵੀ ਪਾਣੀ ਹੁੰਦਾ ਉਹ ਸਾਰਾ ਸੁਕਾ ਦਿਓ। ਸਿਮ ਗੈਸ ਨੂੰ ਬੜਾ ਤੇਜ਼ ਨਾ ਕਰਿਓ, ਮੀਡੀਅਮ ਜਿਹੇ ਗੈਸ ਸੇਕ 'ਤੇ ਰੱਖ ਕੇ ਐਨ ਚੰਗੀ ਤਰ੍ਹਾਂ ਭੁੰਨ ਦਿਓ। ਦੇਖੋ ਕਿੰਨਾ ਸੋਹਣਾ ਆ ਰਿਹਾ, ਖੁਸ਼ਬੂ ਵੀ ਬਹੁਤ ਵਧੀਆ ਆ ਰਹੀ ਹੈ, ਦੇਖਣ ਨੂੰ ਵੀ ਦੇਖੋ ਕਿੰਨਾ ਸੋਹਣਾ ਲੱਗ ਰਿਹਾ। ਇੱਕ ਵਾਰੀ ਮੇਰੇ ਜਿਵੇਂ ਮੈਂ ਬਣਾ ਇੱਕਣ ਬਣਾ ਕੇ ਦੇਖਿਓ ਤੁਸੀਂ, ਕਿੰਨੀਆਂ ਤੁਹਾਨੂੰ ਸਵਾਦ ਲੱਗਦੀ ਹੈ ਰੋਟੀ। ਜਿਹੜਾ ਆਪਾਂ ਕਹਿ ਦਿੰਦੇ ਹਾਂ ਮੂੰਹ ਦਾ ਸਵਾਦ ਨਹੀਂ ਹੈਗਾ, ਰੋਟੀ ਖਾਣ ਨੂੰ ਜੀਅ ਨਹੀਂ ਕਰਦਾ, ਇਹ ਅਚਾਰ ਦੇਖ ਕੇ ਮੱਲੋ ਮੱਲੀ ਬੰਦੇ ਦਾ ਦਿਲ ਕਰਦਾ ਵੀ ਮੈਂ ਰੋਟੀ ਖਾਵਾਂ, ਇੰਨਾ ਸਵਾਦ ਅਤੇ ਸੋਹਣਾ ਲੱਗਦਾ। ਮੈਂ ਤਾਂ ਹਰ ਰੋਜ਼ ਜਗਵੀਰ ਨੂੰ ਬੈਂਕ 'ਚ ਵੀ ਪਾ ਦਿੰਦੀ ਹਾਂ ਵੀ ਚਲੋ ਜਗਵੀਰ ਨੇ ਖਾਣਾ ਇਹ ਖਾਵੇ, ਨਹੀਂ ਖਾਣਾ ਹੋਰ ਪਾ ਲਿਓ। ਹੁਣ ਜਿਹੜਾ ਆਪਾਂ ਮਸਾਲਾ ਨਹੀਂ ਭੁੰਨਿਆ ਸੀਗਾ, ਉਹਦੇ ਤੁਸੀਂ ਜਿਵੇਂ ਜਿਸ ਹਿਸਾਬ ਨਾਲ ਅਚਾਰ ਪਾਇਆ ਉਸ ਹਿਸਾਬ ਨਾਲ ਤੁਸੀਂ ਪਾ ਦਿਓ। ਮੈਂ ਤਾਂ ਮਸਾਲਾ ਵੱਧ ਭੁੰਨ ਕੇ ਰੱਖ ਲਿਆ ਆਪਾਂ। ਹੁਣ ਜਿਹੜਾ ਵੀ ਅਚਾਰ ਬਣਾਵਾਂਗੇ ਕੋਈ, ਉਹ 'ਚ ਪਾ ਲਿਆ ਕਰਾਂਗੇ। ਇਹ 'ਚ ਆਪਾਂ ਦੋ ਚਮਚੇ ਪਾਤਾ, ਜਿਹੜਾ ਬਚ ਗਿਆ ਉਹ ਆਪਾਂ ਏਅਰ ਟਾਈਟ ਡੱਬੇ 'ਚ ਭਰ ਕੇ ਰੱਖ ਦਾਂਗੇ। ਅਤੇ ਇਸ ਤੋਂ ਬਾਅਦ ਆਪਾਂ ਨਿੰਬੂ ਦਾ, ਮਿਰਚ ਦਾ ਜਿਹੜਾ ਵੀ ਕੋਈ ਅਚਾਰ ਪਾਵਾਂਗੇ ਉਹਦੇ 'ਚ ਆਪਣੇ ਮਸਾਲਾ ਕੰਮ ਆ ਜੂ। ਜੇ ਤੁਸੀਂ ਘੱਟ ਅਚਾਰ ਬਣਾ ਰਹੇ ਹੋ ਤਾਂ ਤੁਸੀਂ ਘੱਟ ਹੀ ਪਾਇਓ, ਫਿਰ ਇੰਨਾ ਜ਼ਿਆਦਾ ਤੁਹਾਨੂੰ ਪੀਸਣ ਦੀ ਲੋੜ ਨਹੀਂ ਹੈ ਨਾ। ਸਾਡੇ ਤਾਂ ਚਲੋ ਬਣਦਾ ਹੀ ਰਹਿੰਦਾ ਕੋਈ ਨਾ ਕੋਈ ਅਚਾਰ, ਅਤੇ ਸਵਾਦ ਹੀ ਬਹੁਤ ਲੱਗਦਾ ਇਹ ਮਸਾਲਾ। ਇਕੱਠਾ ਆਪਾਂ ਬਣਾ ਕੇ ਰੱਖ ਲਿਆ, ਜਦ ਆਪਣਾ ਦਿਲ ਕਰੇ ਆਪਾਂ ਜਦੀ ਚਾਰ ਮਿੰਟਾਂ 'ਚ ਬਣਾ ਕੇ ਖਾ ਸਕਦੇ ਹਾਂ। ਇਹ ਤੁਸੀਂ ਝਟਪਟ ਜਦੀ ਵੀ ਬਣਾ ਸਕਦੇ ਹੋ ਅਚਾਰ, ਪਰ ਉਹ ਜ਼ਿਆਦਾ ਦਿਨ ਨਹੀਂ ਰਹਿਣਾ, ਉਹ ਹਫ਼ਤਾ ਕੁ ਰਹੂਗਾ। ਇਹਨੂੰ ਚਾਹੇ ਇੱਕ ਸਾਲ ਰੱਖ ਲਿਓ, ਇਹਨੇ ਇੱਕ ਸਾਲ ਖਰਾਬ ਨਹੀਂ ਹੋਣਾ ਆਪਣੇ ਅਚਾਰ ਨੇ। ਹੁਣ ਇਹਨੂੰ ਤੁਸੀਂ ਘੱਟੋ ਘੱਟ ਚਾਰ ਪੰਜ ਮਿੰਟ, ਜਦ ਤੱਕ ਲੱਗਦਾ ਆਪਾਂ ਨੂੰ ਵੀ ਪਾਣੀ ਹੈਗਾ ਇਹਦੇ 'ਚ, ਜਦ ਤੱਕ ਭੁੰਨ ਲਿਓ। ਇਹਦੇ ਨਾਲ ਨਾਲੇ ਤਾਂ ਥੋੜ੍ਹੀਆਂ ਸਬਜ਼ੀਆਂ ਪੱਕ ਜਾਣਗੀਆਂ ਆਪਣੀਆਂ, ਅਤੇ ਨਾਲੇ ਇਹਦਾ ਪਾਣੀ ਮੁੜ ਜੂ ਜਿਹੜਾ ਵੀ ਕੋਈ ਹੈ।
ਦੇਖੋ ਕਿੰਨਾ ਸੋਹਣਾ ਲੱਗ ਰਿਹਾ ਦੂਰੋਂ ਹੀ। ਚੰਗੀ ਤਰ੍ਹਾਂ ਹਿਲਾ ਹਿਲਾ ਕੇ ਹਿਲਾ ਹਿਲਾ ਕੇ ਇਹਨੂੰ ਐਨ ਸਮਾਰ ਕੇ ਭੁੰਨ ਲੈਣਾ ਆਪਾਂ। ਜਦੋਂ ਆਪਾਂ ਨੂੰ ਐਨ ਲੱਗਿਆ ਵੀ ਆਪਣਾ ਅਚਾਰ, ਆਹ ਦੇਖੋ ਹੁਣ ਆਪਾਂ ਨੂੰ ਲੱਗ ਰਿਹਾ ਨਾ ਵੀ ਐਨ ਡਰਾਈ ਜਿਹਾ ਹੋ ਗਿਆ। ਜਦੋਂ ਆਪਾਂ ਨੂੰ ਲੱਗਿਆ ਵੀ ਥੋੜ੍ਹਾ ਜਿਹਾ ਅਚਾਰ ਆਪਣਾ ਸੁੱਕ ਜੇ ਗਿਆ, ਉਹ ਤੋਂ ਬਾਅਦ ਆਪਾਂ ਇਹ 'ਚ ਪਾ ਦੇਣੀ ਆ ਸ਼ੱਕਰ। ਚੀਨੀ ਨਹੀਂ ਹੈਗੀ ਸ਼ੱਕਰ, ਚੀਨੀ ਹੈਗੀ ਚੀਨੀ ਪਾ ਲਿਓ, ਜਿਹੜਾ ਕੁਛ ਤੁਹਾਡੇ ਕੋਲੇ ਹੈਗਾ ਉਹ ਪਾ ਲਿਓ। ਚਮਚਾ ਸਾਰਾ ਵੱਡਾ ਭਰ ਕੇ ਕੜਛੀ, ਜੇ ਵੱਧ ਬਣਾ ਰਹੇ ਹੋ ਤਾਂ ਕੜਛੀ, ਜੇ ਘੱਟ ਬਣਾ ਰਹੇ ਹੋ ਤਾਂ ਚਮਚਾ, ਉਸ ਹਿਸਾਬ ਨਾਲ ਆਪਦੇ ਮਸਾਲਿਆਂ ਦੇ ਹਿਸਾਬ ਨਾਲ ਪਾ ਲਿਓ। ਇਹ ਵੀ ਨਾ ਹੋਵੇ ਵੀ ਪੂਰਾ ਮਿੱਠਾ ਬਣ ਜਾਵੇ। ਅਤੇ ਅੰਦਾਜ਼ਾ ਤੁਸੀਂ ਆਪਦਾ ਹੀ ਰੱਖ ਲਿਓ ਵੀ ਤੁਸੀਂ ਕਿੰਨੀ ਕੁ ਬਣਾ ਰਹੇ ਹੋ ਚੀਜ਼, ਉਸ ਹਿਸਾਬ ਨਾਲ। ਆਹ ਦੇਖੋ ਆਪਾਂ ਪਾਤੀ ਸ਼ੱਕਰ, ਕੜਛੀ ਸਾਰੀ ਹੋਊ ਆਪਣੀ, ਕਿਉਂ ਆਪਣਾ ਆਹ ਅਚਾਰ ਵੀ ਦੇਖ ਹੀ ਲਿਆ ਤੁਸੀਂ ਕਿੰਨਾ ਕੜਾਹੀ ਭਰੀ ਪਈ ਆ। ਇਹਦੇ ਲਈ ਇੱਕ ਕੜਛੀ ਤਾਂ ਕੋਈ ਜ਼ਿਆਦਾ ਨਹੀਂ ਹੈਗੀ ਹੈ ਨਾ ਸ਼ੱਕਰ ਦੀ। ਇਹਨੇ ਆਪਦਾ ਦੇਖੋ ਕਿੰਨਾ ਸੋਹਣਾ ਰੰਗ ਦੇ ਦੇਣਾ ਆਪਣੇ ਅਚਾਰ ਨੇ, ਹੋਰ ਜ਼ਿਆਦਾ ਸੋਹਣਾ ਬਣ ਜਾਣਾ। ਸਵਾਦ ਵੀ ਖੱਟਾ ਮਿੱਠਾ, ਬਹੁਤ tasty ਅਚਾਰ ਬਣਦਾ ਇਹ। ਲਸਣ ਜ਼ਰੂਰ ਪਾਇਓ, ਲਸਣ ਬਿਨਾਂ ਅਚਾਰ ਸਵਾਦ ਨਹੀਂ ਲੱਗਦਾ। ਹੁਣ ਕਈ ਵਾਰੀ ਕਈ ਗਾਜਰਾਂ ਮਟਰ ਇਹਦਾ ਗਾਜਰ ਗੋਭੀ ਦਾ ਅਚਾਰ ਇਕੱਲਾ ਬਣਾਉਂਦੇ ਨੇ, ਉਹ ਇੰਨਾ ਸਵਾਦ ਨਹੀਂ ਬਣਦਾ ਹੈਗਾ। ਜੇ ਤੁਸੀਂ ਵਿੱਚ ਲਸਣ ਅਤੇ ਬਰੀਕ ਜਿਹਾ ਕੱਟ ਕੇ ਅਦਰਕ ਪਾ ਦਿੰਦੇ ਹੋ ਤਾਂ ਜ਼ਿਆਦਾ ਅਚਾਰ ਸਵਾਦ ਲੱਗਦਾ। ਨਾਲੇ ਕਹਿੰਦੇ ਨੇ ਵੀ ਲਸਣ ਸਿਆਲਾਂ 'ਚ ਬੰਦੇ ਨੂੰ ਖਾਂਦੇ ਵੀ ਰਹਿਣਾ ਚਾਹੀਦਾ, ਬੈਬਾਦੀ ਤੋਂ ਠੀਕ ਰਹਿੰਦਾ, ਨਾਲੇ ਅਚਾਰ 'ਚ ਬੰਦਾ ਲਸਣ ਵੀ ਖਾ ਲੈਂਦਾ ਅਤੇ ਅਚਾਰ ਸਵਾਦ ਵੀ ਲੱਗਦਾ। ਤੁਸੀਂ ਮੇਰੇ ਨਾਲੋਂ ਵੱਧ ਵੀ ਪਾ ਸਕਦੇ ਹੋ, ਤੁਹਾਡੇ ਕੋਲ ਵੱਧ ਲਸਣ ਆ, ਕੌਲੀ ਸਾਰਾ ਪਾ ਲਓ, ਅਤੇ ਨਹੀਂ ਹੈਗਾ ਘੱਟ ਪਾ ਲਓ, ਪਰ ਪਾਇਓ ਜ਼ਰੂਰ, ਬਿਨਾਂ ਲਸਣ ਤੋਂ ਨਾ ਬਣਾਇਓ। ਬਣਾ ਕੇ ਖਾ ਕੇ ਫਿਰ ਦੱਸਿਆ ਕਰੋ ਭਾਈ ਕਿਹੋ ਜਿਹੀ ਚੀਜ਼ ਬਣੀ ਤੁਹਾਡੀ। ਆਹ ਦੇਖੋ ਪਹਿਲਾਂ ਥੋੜ੍ਹਾ ਬਣਾ ਲਿਓ, ਜੇ ਤੁਹਾਨੂੰ ਲੱਗਿਆ ਵੀ ਹਾਂ ਭਾਈ ਬਹੁਤ ਜ਼ਿਆਦਾ tasty ਆ ਫਿਰ ਜ਼ਿਆਦਾ ਬਣਾ ਲਿਓ, ਪਰ ਬਣਾਇਓ ਜ਼ਰੂਰ। ਇਹਦੇ ਨਾਲ ਤਾਂ ਬੰਦਾ ਪਰੌਂਠੇ ਨਾਲ, ਰੋਟੀ, ਨਾਨ, ਜਿਹੜੇ ਕਾਸੇ ਨਾਲ ਮਰਜ਼ੀ ਖਾਓ, ਉਸੇ ਚੀਜ਼ ਨਾਲ ਬਹੁਤ ਸਵਾਦ ਲੱਗਦਾ। ਘਰੇ ਦਾਲ ਸਬਜ਼ੀ ਬਣੀ ਹੋਈ ਆ, ਨਹੀਂ ਪਸੰਦ ਦਾਲਾਂ ਨਾਲ ਤਾਂ ਉੱਦਾਂ ਵੀ ਅਚਾਰ ਖਾਧਾ ਜਾਂਦਾ ਆਪਣਾ, ਪੂਰੀਆਂ ਨਾਲ। ਅਤੇ ਆਹ ਹੁਣ ਆਪਾਂ ਪਾਤਾ ਸਿਰਕਾ, ਕੜਛੀ ਡੇਢ ਕੜਛੀ ਸਿਰਕੇ ਦੀ ਪਾ ਦਿਓ, ਇਹਨੇ ਉੱਲੀ ਲੱਗਣ ਨਹੀਂ ਦੇਣੀ ਸਿਰਕੇ ਨੇ। ਬਸ ਇਹੀ ਸੀਕਰੇਟ ਸੀ ਇਹਦਾ। ਲਸਣ, ਅਦਰਕ, ਹਰੀ ਮਿਰਚ, ਸ਼ਲਗਮ, ਗੋਭੀ, ਗਾਜਰ, ਮੂਲੀ, ਸਭ ਕਾਸੇ ਦਾ ਅਚਾਰ ਆਪਣਾ ਆਹ ਰੈਡੀ ਹੋ ਗਿਆ। ਤੁਸੀਂ ਕੋਈ ਚੀਜ਼ ਛੱਡ ਵੀ ਸਕਦੇ ਹੋ ਜਿਹੜੀ ਤੁਹਾਨੂੰ ਨਹੀਂ ਪਸੰਦ, ਜਿਹੜੀ ਪਸੰਦ ਆ ਉਹ ਜ਼ਿਆਦਾ ਵੀ ਪਾ ਸਕਦੇ ਹੋ।
ਇੱਕ ਸਾਲ ਲਈ ਇਹਨੂੰ ਧੁੱਪੇ ਐਨ ਸੁਕਾ ਕੇ, ਵਰਤਮਾਨ ਨੂੰ ਪੂੰਝ ਮਾਰ ਕੇ ਸਟੋਰ ਕਰਕੇ ਰੱਖ ਸਕਦੇ ਹੋ। ਇੱਕ ਸਾਲ ਅਚਾਰ ਨੇ ਤੁਹਾਡੇ ਨੇ ਖਰਾਬ ਨਹੀਂ ਹੋਣਾ। ਇੱਕ ਸਾਲ ਤੁਸੀਂ ਆਰਾਮਦਾਰੀ ਨਾਲ ਇਹਨੂੰ ਖਾ ਸਕਦੇ ਹੋ। ਪਹਿਲਾਂ ਘੱਟ ਬਣਾ ਲਿਓ, ਚਾਹੇ ਘੱਟ ਬਣਾ ਕੇ ਖਾ ਕੇ ਦੇਖ ਲਿਓ। ਜੇ ਤੁਹਾਨੂੰ ਲੱਗਿਆ ਵਾਕਈ ਹੈਗਾ, ਫਿਰ ਆਪਦਾ ਇੱਕ ਸਾਲ ਲਈ ਇਹਨੂੰ ਸਟੋਰ ਕਰਕੇ ਰੱਖ ਲਿਓ। ਮੇਰੇ ਪਰ ਵਾਲਾ ਹਜੇ ਵੀ ਪਿਆ, ਜੇ ਕਿਸੇ ਨੇ ਦੇਖਣਾ ਹੋਇਆ ਮੈਂ ਦਿਖਾ ਵੀ ਦੂੰ। ਹਲੇ ਵੀ ਪਾਈਆ ਸਾਰਾ ਬਚਿਆ ਪਿਆ। ਮੈਂ ਤਾਂ ਚਾਰ ਪੰਜ ਕਿੱਲੋ ਪਾ ਲੈਂਦੀ ਹੁੰਦੀ ਹਾਂ ਕਾਫੀ ਸਾਰਾ ਅਚਾਰ, ਕਿਉਂਕਿ ਸਾਨੂੰ ਬਹੁਤ ਸਵਾਦ ਲੱਗਦਾ। ਤੁਸੀਂ ਆਪ ਵੀ ਖਾ ਕੇ।